ਸਤਿ ਸ੍ਰੀ ਅਕਾਲ ਦੋਸਤੋ, Bus Panj Minute 'ਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਅੱਜ ਮੈਂ ਉੱਥੋਂ ਹੀ ਜਾਰੀ ਰੱਖਾਂਗਾ ਜਿੱਥੇ ਮੈਂ ਕੱਲ੍ਹ ਗੱਲ ਖਤਮ ਕੀਤੀ ਸੀ। ਆਪਾਂ ਕੱਲ੍ਹ ਗੱਲ ਕਰ ਰਹੇ ਸੀ ਪੈਰਿਸ Olympics ਦੀ। ਪੈਰਿਸ Olympics ਆਪਣੇ ਆਪ ਵਿੱਚ ਕਈ ਅਜਿਹੀਆਂ ਸ਼ੁਰੂਆਤਾਂ ਕਰਨਗੀਆਂ ਜਿਹੜੀਆਂ ਕਿ ਪਹਿਲਾਂ ਕਦੇ ਵੀ ਕਿਸੇ ਵੀ ਉਲੰਪਿਕ ਖੇਡਾਂ ਵਿੱਚ ਨਹੀਂ ਦੇਖੀਆਂ ਗਈਆਂ। ਇਹ ਪਹਿਲੀ ਵਾਰ ਹੋਵੇਗਾ ਕਿ ਜਦੋਂ ਜਿਹੜੇ ਖਿਡਾਰੀ ਹਿੱਸਾ ਲੈ ਰਹੇ ਨੇ, ਉਹਨਾਂ ਦਾ ਅਨੁਪਾਤ ਜਾਂ ਰੇਸ਼ੋ ਉਹ ਬਰਾਬਰ ਹੋਏਗੀ। ਜਿੰਨੇ ਮਰਦ ਖਿਡਾਰੀ ਆਉਣਗੇ, ਓਨੀਆਂ ਹੀ ਔਰਤ ਖਿਡਾਰਨਾਂ ਹਿੱਸਾ ਲੈਣਗੀਆਂ ਪੈਰਿਸ ਉਲੰਪਿਕ ਗੇਮ ਵਿੱਚ। ਔਰ ਪੈਰਿਸ Olympics ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਾਰਬਨ ਐਮਿਸ਼ਨਸ ਘੱਟ ਤੋਂ ਘੱਟ ਕੀਤੀਆਂ ਜਾਣ ਅਤੇ ਖੇਡਾਂ ਜਾਂ ਜਿਹੜਾ ਸਮਾਨ ਯੂਜ਼ ਹੁੰਦਾ ਹੈ ਜਾਂ ਹੋਰ ਇਕਵਿਪਮੈਂਟ ਯੂਜ਼ ਹੁੰਦਾ ਹੈ ਜਾਂ ਜੋ ਜੋ ਫੈਸਿਲਿਟੀਜ਼, ਇਨਫਰਾਸਟਰਕਚਰ ਕ੍ਰੀਏਟ ਕੀਤਾ ਜਾਂਦਾ, ਉਹਦੀ ਕੋਸਟ ਘਟਾਈ ਜਾਵੇ ਅਤੇ ਕਾਰਬਨ ਐਮਿਸ਼ਨਸ ਵੀ ਘਟਾਈਆਂ ਜਾਣ। ਸੋ ਇੱਕ ਹੈਲਦੀ ਐਨਵਾਇਰਮੈਂਟ ਕ੍ਰੀਏਟ ਕੀਤਾ ਜਾਵੇ ਔਰ ਖੇਡਾਂ ਕਰਾਉਣ ਦੀ ਜਿਹੜੀ ਕੀਮਤ ਹੈ ਉਹ ਵੀ ਘਟਾਇਆ ਜਾਵੇ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਗੱਲਾਂ ਦੇਖਣ ਨੂੰ ਮਿਲਣਗੀਆਂ ਪੈਰਿਸ ਉਲੰਪਿਕ ਖੇਡਾਂ ਵਿੱਚ। ਪਰੰਤੂ ਇੱਕ ਸਬਜੈਕਟ, ਇੱਕ ਵਿਸ਼ੇ ਜਿਸ ਨੇ ਸਾਰੀ ਦੁਨੀਆ ਵਿੱਚ ਚਰਚਾ ਸ਼ੁਰੂ ਕਰ ਦਿੱਤੀ ਹੈ, ਉਹ ਹੈ ਇੰਟਰਨੈਸ਼ਨਲ ਐਥਲੈਟਿਕ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ Sebastian Coe ਦੀ ਅਨਾਉਂਸਮੈਂਟ ਕਿ ਪੈਰਿਸ Olympics ਦੇ ਜਿਹੜੇ athletic track and field events ਦੇ ਜੇਤੂ ਹੋਣਗੇ, ਗੋਲਡ ਮੈਡਲ ਵਿਨਰਸ, ਉਹ ਸਾਰਿਆਂ ਨੂੰ 50-50 ਹਜ਼ਾਰ ਡਾਲਰ ਇਨਸੈਂਟਿਵ ਮਨੀ ਦਿੱਤੀ ਜਾਵੇਗੀ। ਅਤੇ 2028 ਜਦੋਂ ਖੇਡਾਂ ਲਾਸ ਐਂਜਲਸ ਵਿੱਚ ਵਾਪਸ ਜਾਣਗੀਆਂ, ਉੱਥੇ ਸਿਲਵਰ ਮੈਡਲਿਸਟ ਅਤੇ ਬ੍ਰੌਂਜ਼ ਮੈਡਲਿਸਟ ਨੂੰ ਵੀ ਕੈਸ਼ ਇਨਸੈਂਟਿਵ ਦਿੱਤੇ ਜਾਣਗੇ। ਹੁਣ ਇਸ ਅਨਾਉਂਸਮੈਂਟ ਨੇ ਬੇਸ਼ੱਕ ਐਥਲੈਟਿਕਸ ਵਿੱਚ, ਟਰੈਕ ਐਂਡ ਫੀਲਡ ਵਿੱਚ ਤਾਂ ਬਹੁਤ ਖੁਸ਼ੀ ਕ੍ਰੀਏਟ ਕੀਤੀ ਹੈ। ਐਥਲੀਟ ਬਹੁਤ ਖੁਸ਼ ਨੇ ਕਿ ਉਹਨਾਂ ਦਾ ਮਿਹਨਤ ਹੁਣ ਉਹਨਾਂ ਦਾ ਰੰਗ ਲਿਆਵੇਗੀ ਅਤੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਮਿਲਣਾ ਸ਼ੁਰੂ ਹੋ ਜਾਵੇਗਾ। ਅਤੇ ਐਸਪੈਸ਼ਲੀ ਹੁਣ ਟੂ ਬਿਗਿਨ ਵਿਦ ਸਿਰਫ ਗੋਲਡ ਮੈਡਲਿਸਟ ਨੂੰ 50-50 ਹਜ਼ਾਰ ਡਾਲਰ ਮਿਲਣਗੇ ਅਤੇ ਅਗਲੀ ਵਾਰੀ 4 ਸਾਲ ਬਾਅਦ ਇਹ ਜਿਹੜੇ ਕੈਸ਼ ਇਨਸੈਂਟਿਵ ਹੈ, ਇਹ ਫੈਸਿਲਿਟੀ ਸਿਲਵਰ ਮੈਡਲਿਸਟ ਅਤੇ ਬ੍ਰੌਂਜ਼ ਮੈਡਲਿਸਟ ਤੱਕ ਵੀ ਐਕਸਟੈਂਡ ਹੋ ਜਾਵੇਗੀ। ਪਰੰਤੂ ਇਹਦੇ ਨਾਲ ਨਾਲ ਬਹੁਤ ਸਾਰੀਆਂ ਕੌਮਾਂਤਰੀ sports federations, international sports federations, ਉਹ ਬਹੁਤ ਨਾਰਾਜ਼ ਨੇ Sebastian Coe ਨਾਲ ਕਿ ਉਹਨਾਂ ਨੇ ਬਿਨਾਂ ਕਿਸੇ ਨਾਲ ਗੱਲਬਾਤ ਕੀਤਿਆਂ, ਬਿਨਾਂ ਕਿਸੇ ਨਾਲ ਸਲਾਹ ਮਸ਼ਵਰਾ ਕੀਤਿਆਂ ਆਪਣੇ ਵੱਲੋਂ ਇੱਕ ਅਨਾਉਂਸਮੈਂਟ ਕਰ ਦਿੱਤੀ ਹੈ ਜਿਹਨੇ ਖੇਡਾਂ ਦੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਹੁਣ ਉਹਨਾਂ ਦੇ ਖਿਡਾਰੀ ਵੀ ਇਹ ਮੰਗ ਕਰ ਰਹੇ ਨੇ ਕਿ ਜੇ ਐਥਲੈਟਿਕਸ ਆਪਣੇ ਉਲੰਪਿਕ ਵਿਨਰਸ ਨੂੰ ਕੈਸ਼ ਇਨਸੈਂਟਿਵ ਦੇ ਰਹੀ ਹੈ, 50-50 ਹਜ਼ਾਰ ਡਾਲਰ ਦੇ ਰਹੀ ਹੈ, ਤਾਂ ਉਹ ਕਿਉਂ ਨਹੀਂ ਦੇ ਰਹੇ?
ਫੋਰ ਐਗਜ਼ਾਮਪਲ, ਇੱਕ ਤੈਰਾਕ ਦਾ ਕਹਿਣਾ ਹੈ ਕਿ ਓਲੰਪਿਕ ਗੋਲਡ ਮੈਡਲ ਜਿੱਤਣਾ ਇੱਕ ਤੈਰਾਕ ਲਈ ਜਾਂ ਇੱਕ ਐਥਲੀਟ ਲਈ ਜਾਂ ਇੱਕ ਵੇਟ ਲਿਫਟਰ ਲਈ ਜਾਂ ਇੱਕ ਬਾਕਸਰ ਲਈ ਜਾਂ ਇੱਕ ਜਿਮਨਾਸਟ ਲਈ ਜਾਂ ਕਿਸੇ ਵੀ ਖਿਡਾਰੀ ਲਈ ਓਨਾ ਹੀ ਮੁਸ਼ਕਿਲ ਹੈ ਜਿੰਨਾ ਕਿ ਇੱਕ ਐਥਲੀਟ ਲਈ। ਅਤੇ ਜੇ ਐਥਲੀਟ ਨੂੰ, ਟਰੈਕ ਐਂਡ ਫੀਲਡ ਸਟਾਰ ਨੂੰ 50,000 ਡਾਲਰ ਮਿਲਦਾ ਹੈ, ਤਾਂ ਸਵਿਮਿੰਗ ਕਰਨ ਵਾਲੇ ਇੱਕ ਸਵਿਮਰ ਨੂੰ, ਜਿਹੜਾ ਓਲੰਪਿਕ ਗੋਲਡ ਮੈਡਲ ਜਿੱਤਦਾ ਹੈ ਜਾਂ ਜਿਹੜਾ ਹੋਰ ਕਿਸੇ ਖੇਡ ਈਵੈਂਟ ਵਿੱਚ ਗੋਲਡ ਮੈਡਲ ਜਿੱਤਦਾ ਹੈ, ਉਹਨੂੰ ਕਿਉਂ ਨਹੀਂ ਮਿਲਣਾ ਚਾਹੀਦਾ? ਕਿਉਂਕਿ ਉਲੰਪਿਕ ਖੇਡਾਂ ਵਿੱਚ ਜਿਹੜੀ ਰਿਟਰਨ ਆਉਂਦੀ ਹੈ, ਫਾਈਨੈਂਸ਼ੀਅਲ ਰਿਟਰਨ ਆਉਂਦੀ ਹੈ, ਸਾਰੀਆਂ ਜਿਹੜੀਆਂ ਅੰਤਰਰਾਸ਼ਟਰੀ ਸਪੋਰਟਸ ਫੈਡਰੇਸ਼ਨਸ ਨੇ, ਕੌਮਾਂਤਰੀ ਖੇਡ ਸੰਘ ਨੇ, ਉਹ ਅਤੇ ਇੰਟਰਨੈਸ਼ਨਲ ਓਲੰਪਿਕ ਕਮੇਟੀ ਓਲੰਪਿਕ ਖੇਡਾਂ ਤੋਂ ਬਹੁਤ ਪੈਸਾ ਬਣਾਉਂਦੀ ਹੈ, ਜਿਹੜੀ ਕਿ ਐਡਵਰਟਾਈਜ਼ਿੰਗ, ਮਾਰਕੀਟਿੰਗ, ਟੈਲੀਵਿਜ਼ਨ ਅਤੇ ਹੋਰ ਸਾਧਨਾਂ ਰਾਹੀਂ ਉਹਨਾਂ ਨੂੰ ਮਿਲਦੇ ਨੇ। ਪਰੰਤੂ ਉਹ ਬਹੁਤ ਸਾਰਾ ਜਿਹੜਾ ਪੈਸਾ ਆਉਂਦਾ ਹੈ, ਉਹ ਕੌਮਾਂਤਰੀ ਖੇਡ ਫੈਡਰੇਸ਼ਨਾਂ ਆਪਣੇ ਲਈ, ਆਪਣੇ ਅਧਿਕਾਰੀਆਂ ਲਈ ਅਤੇ ਆਪਣੇ ਲਈ ਯੂਜ਼ ਕਰਦੀਆਂ ਨੇ ਅਤੇ ਬਹੁਤ ਥੋੜ੍ਹਾ ਹਿੱਸਾ ਹੀ ਖਿਡਾਰੀਆਂ ਵਿੱਚ ਵੰਡਿਆ ਜਾਂਦਾ ਹੈ। ਪਰੰਤੂ Sebastian Coe, ਜੋ ਕਿ ਖੁਦ ਇੱਕ ਓਲੰਪਿਕ ਖਿਡਾਰੀ ਰਹੇ ਨੇ ਅਤੇ 2012 ਦੀਆਂ ਓਲੰਪਿਕ ਖੇਡਾਂ ਜਿਹੜੇ ਲੰਡਨ ਵਿੱਚ ਹੋਈਆਂ, ਉਹਨਾਂ ਨੂੰ ਬਹੁਤ ਹੀ ਸਫਲਤਾ ਨਾਲ ਉਹਨਾਂ ਨੇ ਕਰਾਇਆ ਸੀ, ਅਤੇ ਹੁਣ ਉਹਨਾਂ ਨੇ ਅਨਾਉਂਸ ਕੀਤਾ ਹੋਇਆ ਹੈ ਕਿ ਜਦੋਂ ਅਗਲੇ ਵਰ੍ਹੇ 2025 ਵਿੱਚ ਕੌਮਾਂਤਰੀ Olympic federation, international Olympic committee ਦੇ ਪ੍ਰਧਾਨ Thomas Bach ਰਿਟਾਇਰ ਹੋ ਜਾਣਗੇ, ਤਾਂ ਉਹਨਾਂ ਦੀ ਥਾਂ ਲੈਣ ਲਈ ਉਹ ਆਪਣੇ ਆਪ ਨੂੰ ਉਹਨਾਂ ਨੇ ਉਮੀਦਵਾਰ ਐਲਾਨ ਦਿੱਤਾ ਹੈ ਕਿ ਉਹ ਇੰਟਰਸਟਿਡ ਨੇ ਇੰਟਰਨੈਸ਼ਨਲ ਓਲੰਪਿਕ ਕਮੇਟੀ ਦੇ ਪ੍ਰਧਾਨ ਬਣਨ ਦੇ। ਪਰੰਤੂ ਜਦੋਂ ਉਹਨਾਂ ਨੇ 16 ਅਪ੍ਰੈਲ ਨੂੰ ਇਹ ਅਨਾਉਂਸਮੈਂਟ ਕਰ ਦਿੱਤੀ ਕਿ ਐਥਲੈਟਿਕਸ ਦੇ ਵਿਨਰ ਨੂੰ ਪੈਰਿਸ Olympics ਤੋਂ 50,000 ਡਾਲਰ ਦਾ ਕੈਸ਼ ਇਨਸੈਂਟਿਵ ਮਿਲੇਗਾ, ਬਹੁਤ ਸਾਰੀਆਂ ਇੰਟਰਨੈਸ਼ਨਲ ਸਪੋਰਟਸ ਫੈਡਰੇਸ਼ਨਸ ਦਾ ਵਿਚਾਰ ਹੈ ਕਿ ਇਹਦੇ ਨਾਲ ਉਹਨਾਂ ਨੇ ਆਪਣੇ ਜਿਹੜੇ ਚਾਂਸਸ ਨੇ IOC ਦੇ ਪ੍ਰੈਜ਼ੀਡੈਂਟ ਬਣਨ ਦੇ, ਉਹ ਖਰਾਬ ਕਰ ਲਏ ਨੇ, because ਬਾਕੀ ਕੌਮਾਂਤਰੀ ਸਪੋਰਟਸ ਫੈਡਰੇਸ਼ਨਸ ਜਿਨ੍ਹਾਂ ਨੇ ਵੋਟ ਪਾ ਕੇ ਨਵਾਂ ਪ੍ਰੈਜ਼ੀਡੈਂਟ ਇਲੈਕਟ ਕਰਨਾ ਹੁੰਦਾ ਹੈ, ਉਹ ਇਸ ਤੋਂ ਨਾ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਕੌਨਫੀਡੈਂਸ ਵਿੱਚ ਨਹੀਂ ਲਿਆ ਗਿਆ, ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ ਅਤੇ ਉਹਨਾਂ ਲਈ ਮੁਸ਼ਕਿਲ ਖੜ੍ਹੀ ਕਰ ਦਿੱਤੀ ਹੈ Sebastian Coe ਦੇ ਇਸ ਫੈਸਲੇ ਨੇ। ਸੋ ਕੁਛ ਵੀ ਹੋਵੇ, Sebastian Coe ਆਪਣੇ ਦੋਨੇ ਫੈਸਲਿਆਂ 'ਤੇ ਅੜੇ ਹੋਏ ਨੇ ਕਿ ਉਹ ਇਲੈਕਸ਼ਨ ਵੀ ਲੜਨਗੇ ਅਤੇ ਕੈਸ਼ ਇਨਸੈਂਟਿਵ ਵੀ ਦੇਣਗੇ। ਅਤੇ ਉੱਧਰ ਖਿਡਾਰੀਆਂ ਵੱਲੋਂ ਵੀ ਡਿਮਾਂਡ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਕਿ ਜੇ ਐਥਲੈਟਿਕਸ ਵਿੱਚ 50-50 ਹਜ਼ਾਰ ਡਾਲਰ ਦਿੱਤਾ ਜਾਏਗਾ ਵਿਨਰ ਨੂੰ, ਤਾਂ ਸਾਨੂੰ ਕਿਉਂ ਨਹੀਂ, ਬਾਕੀ ਖੇਡਾਂ ਦੇ ਵਿਨਰਸ ਨੂੰ ਕਿਉਂ ਨਹੀਂ? ਅਤੇ ਜਿਹੜਾ ਤੁਸੀਂ ਬੈਨੀਫਿਟ, ਜਿਹੜਾ ਤੁਸੀਂ ਫਾਈਨੈਂਸ਼ੀਅਲ ਤੁਹਾਡਾ ਗੇਨ ਹੁੰਦਾ, ਜਿਹੜਾ ਤੁਹਾਡੀ ਰਿਟਰਨਸ ਆਉਂਦੀਆਂ ਨੇ Olympics ਤੋਂ ਜਾਂ ਹੋਰ ਕੌਮਾਂਤਰੀ ਖੇਡਾਂ ਕੰਪੀਟੀਸ਼ਨਾਂ ਤੋਂ, ਉਹਨਾਂ ਦੇ ਬੈਨੀਫਿਟ ਖਿਡਾਰੀਆਂ ਤੱਕ ਕਿਉਂ ਨਹੀਂ ਪਹੁੰਚਣੇ ਚਾਹੀਦੇ? ਸੋ ਹੁਣ ਇੱਕ ਡਿਬੇਟ ਨਵੀਂ ਸ਼ੁਰੂ ਹੋ ਗਈ ਹੈ ਅਤੇ ਬਹੁਤ ਸਾਰੀਆਂ ਕੌਮਾਂਤਰੀ ਖੇਡ ਫੈਡਰੇਸ਼ਨਾਂ ਇਸ ਮਾਮਲੇ 'ਤੇ ਚਰਚਾ ਕਰਨ ਲੱਗੀਆਂ ਹੋਈਆਂ ਨੇ ਕਿ ਕਿਸ ਤਰ੍ਹਾਂ ਇਸ ਨੂੰ ਨਜਿੱਠਿਆ ਜਾਵੇ ਤੇ ਕਿਸ ਤਰ੍ਹਾਂ ਪੈਰਿਸ Olympics ਤੱਕ ਇਹਦੇ ਬਾਰੇ ਕੁਛ ਨਾ ਕੁਛ ਉਹਨਾਂ ਨੂੰ ਪਹਿਲ ਕਦਮੀ ਕਰਨੀ ਪਵੇਗੀ, ਕੋਈ ਫੈਸਲਾ ਲੈਣਾ ਪਵੇਗਾ ਤੇ ਕੋਈ ਸ਼ਾਇਦ ਐਲਾਨ ਵੀ ਕਰਨਾ ਪਵੇਗਾ ਕਿ ਇਸ ਵਾਰੀ ਤਾਂ ਨਹੀਂ ਤਾਂ ਅਗਲੀਆਂ ਖੇਡਾਂ ਤੱਕ ਵੀ ਉਹ ਕੋਈ ਸਿਮਿਲਰ ਸਕੀਮ ਲੈ ਕੇ ਆ ਸਕਦੇ ਨੇ, ਤਾਂ ਜੋ ਖਿਡਾਰੀਆਂ ਨੂੰ ਖੇਡਾਂ ਨਾਲ ਜੋੜਿਆ ਜਾ ਕੇ ਰੱਖਿਆ ਜਾ ਸਕੇ। ਕਿਉਂਕਿ ਜੇ ਐਥਲੈਟਿਕਸ ਵਿੱਚ ਪੈਸੇ ਮਿਲਣਗੇ ਤਾਂ ਬਹੁਤ ਸਾਰੇ ਐਥਲੀਟ ਜਾਂ ਖਿਡਾਰੀ ਹੋਰ ਉਹ ਸੋਚਣਗੇ ਕਿ ਜੇ ਐਥਲੈਟਿਕਸ 'ਚ ਇੰਨੇ ਪੈਸੇ ਮਿਲਦੇ ਨੇ ਤਾਂ ਬਾਕੀ ਖੇਡਾਂ ਖੇਡਣ ਦਾ, Olympics ਜਾਣ ਦਾ ਕੀ ਫਾਇਦਾ ਹੈ। ਸੋ ਇਹ ਇੱਕ ਅਜਿਹਾ ਸਬਜੈਕਟ ਹੈ, ਅਜਿਹਾ ਵਿਸ਼ਾ ਹੈ ਜਿਹਦੇ 'ਤੇ ਕੌਮਾਂਤਰੀ ਲੈਵਲ 'ਤੇ ਚਰਚਾ ਜਾਰੀ ਹੋ ਗਈ ਹੈ ਤੇ ਆਉਂਦੇ ਦਿਨਾਂ ਵਿੱਚ ਮੈਨੂੰ ਲੱਗਦਾ ਹੈ ਕਿ ਸ਼ਾਇਦ ਪੈਰਿਸ ਉਲੰਪਿਕ ਖੇਡਾਂ ਜਦੋਂ 26 ਜੁਲਾਈ ਨੂੰ ਸ਼ੁਰੂ ਹੋਣਗੀਆਂ, ਜਦੋਂ 10,500 ਐਥਲੀਟ 203 ਕੰਟਰੀਆਂ ਤੋਂ ਆ ਕੇ ਉੱਥੇ ਇੱਕ ਦੂਜੇ ਨਾਲ ਭਿੜਨਗੇ ਤੇ ਸਰਦਾਰੀ ਕਾਇਮ ਕਰਨ ਲਈ ਗੋਲਡ ਮੈਡਲ ਦੀ ਦੌੜਾਂ ਵਿੱਚ, ਗੋਲਡ ਮੈਡਲ ਦੀ ਰੇਸ ਵਿੱਚ ਲੱਗ ਜਾਣਗੇ, ਤਾਂ ਬਾਕੀ ਖੇਡਾਂ ਵਾਲੇ ਐਥਲੀਟ ਵੀ, ਖਿਡਾਰੀ ਵੀ ਉਹ ਕੋਸ਼ਿਸ਼ ਕਰਨਗੇ ਕਿ ਉਹ ਆਪਣੀਆਂ ਆਪਣੀਆਂ ਕੌਮਾਂਤਰੀ ਖੇਡ ਫੈਡਰੇਸ਼ਨਾਂ ਨੂੰ ਪ੍ਰੈਸ਼ਰਾਈਜ਼ ਕਰ ਸਕਣ ਕਿ ਉਹ ਵੀ ਸਿਮਿਲਰ ਸਕੀਮਸ ਅਨਾਉਂਸ ਕਰਨ, ਤਾਂ ਜੋ ਬੈਨੀਫਿਟ ਜਿਹੜੇ ਨੇ ਉਹ ਹਰ ਖੇਡ ਦੇ ਖਿਡਾਰੀਆਂ ਨੂੰ, ਹਰ ਵਰਗ ਦੇ ਖਿਡਾਰੀਆਂ ਤੱਕ ਪਹੁੰਚਣ ਔਰ ਇਹ ਜ਼ਰੂਰ ਪਹੁੰਚਣੇ ਵੀ ਹੀ ਚਾਹੀਦੇ ਨੇ। ਸੋ ਮੈਂ ਸੋਚਿਆ ਅੱਜ ਤੁਹਾਡੇ ਨਾਲ ਇਸ ਜਿਹੜੀ ਨਵੀਂ ਚਰਚਾ ਛਿੜੀ ਹੈ, ਇਹਦੇ ਬਾਰੇ ਗੱਲਬਾਤ ਕਰਾਂ। ਸੋ ਆਉਂਦੇ ਅੰਕਾਂ ਵਿੱਚ ਫਿਰ ਇੱਕ ਹੋਰ ਸਬਜੈਕਟ ਲੈ ਕੇ ਤੁਹਾਡੇ ਸਾਹਮਣੇ, ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।